ਅਗਰ ਕੋਈ ਕਿਸੇ ਦੁਨਿਆਵੀ ਇਨਸਾਨ ਦਾ ਦਾਸ ਹੈ ਔਰ ਦੁਨਿਆਵੀ ਇਨਸਾਨ ਲੱਖਾਂਪਤੀ ਹੈ ਤਾਂ ਉਹਨੂੰ ਉਨਾ ਕੁ ਮਿਲਣਾ, ਅੱਗੇ ਕੋਈ ਕਰੋੜਾਂਪਤੀ ਹੈ ਤਾਂ ਉਹਨੂੰ ਉਨਾ ਕੁ ਦੇਣਾ ਹੈ। ਤਾਂ ਜਦੋਂ ਦਾਸ ਹੀ ਆਪਣੇ ਮਾਲਿਕ ਦੇ ਬਣ ਜਾਵਾਂਗੇ ਤਾਂ ਉਹਨਾਂ ਆਪਣੀ ਹੈਸੀਅਤ ਦੇ ਮੁਤਾਬਿਕ ਸਾਨੂੰ ਇੰਨਾ ਦੇ ਦੇਣਾ ਹੈ ਕਿ ਸਾਡੇ ਤੋਂ ਸੰਭਾਲਿਆ ਨਹੀਂ ਜਾਣਾ, ਕਿਉਂਕਿ ਸਾਰੀ ਦੁਨੀਆ ਨੂੰ ਦੇਣ ਵਾਲਾ ਤਾਂ ਦਾਤਾ ਉਹੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਕਹਿੰਦੇ ਦਾਸ ਵੀ ਬਣਨਾ ਤਾਂ ਉਹ ਉੱਚੇ ਦੇ ਬਣੋ, ਬੜੇ ਦੇ ਬਣੋ। ਸਮਝਦੇ ਹੋ ਕਿ ਨਹੀਂ? ਕਹਿੰਦੇ ਨਾ ਸਾਹਿਬ ਹੱਥ ਵਡਿਆਈਆਂ, ਉਹ ਦਿੰਦਾ ਕਿਹਨੂੰ ਹੈ? ਜਿਹਨੂੰ ਚਾਹੁੰਦਾ ਹੈ ਉਹਨੂੰ ਦਿੰਦਾ ਹੈ ਉਹ ਵਡਿਆਈਆਂ, ਉਹਨੂੰ ਦਿੰਦਾ ਉਹ ਰਹਿਮਤਾਂ, ਪਰ ਮਿਲਦੀਆਂ ਉਹਨਾਂ ਨੂੰ ਹੈ ਜੋ ਦਿਲੋਂ ਉਹਨੂੰ ਸਮਰਪਿਤ ਹੋ ਜਾਂਦੇ ਹੈ ਕਿ ਹੁਣ ਮੈਂ ਤੇਰੀ ਹਰ ਰਜ਼ਾ 'ਚ ਰਾਜੀ। ਇਸ ਲਈ ਕਹਿੰਦੇ ਸੁਖੀ ਸੰਤ ਕਾ ਦਾਸ, ਜੋ ਉਹਦਾ ਹੋ ਗਿਆ ਫਿਰ ਜੀਵਨ 'ਚ ਖੁਸ਼ੀਆਂ ਸੁੱਖ ਵੀ ਉਹਦੇ ਹੀ ਆਉਂਦੇ ਹੈ। ਇਸ ਲਈ ਇੱਧਰ ਸਮਝਣਾ ਸਾਰਿਆਂ ਨੇ, ਜਦੋਂ ਮੂਸਾ ਨੇ ਸਵਾਲ ਕੀਤਾ ਕਿ ਤੂੰ ਹਰ ਜਗ੍ਹਾ ਹੈ, ਤੇਰੀ ਰਹਿਮਤ ਹਰ ਜਗ੍ਹਾ ਹੈ, ਐ ਮੇਰੇ ਰੱਬ, ਐ ਪਰਮਪਿਤਾ ਪਰਮਾਤਮਾ, ਫਿਰ ਇੰਨੇ ਦੁੱਖ ਕਿਉਂ ਹੈ ਚਾਰੋਂ ਤਰਫ, ਫਿਰ ਇੰਨੀਆਂ ਪਰੇਸ਼ਾਨੀਆਂ ਕਿਉਂ ਹੈ ਚਾਰੋਂ ਤਰਫ? ਤਾਂ ਉਸ ਲਈ ਰੱਬ ਨੇ ਬੜਾ ਪਿਆਰਾ ਜਵਾਬ ਦਿੱਤਾ। ਔਰ ਜਿ- ਜਿੱਦਾਂ ਹੀ ਦੱਸਿਆ ਕਿ ਜਵਾਬ ਨੂੰ ਸਿਰਫ ਸੁਣਨਾ ਨਹੀਂ ਹੈ, ਦਿਲ 'ਚ ਵਸਾਉਣਾ ਹੈ। ਜੇ ਸਾਡੇ ਦਿਲ 'ਚ ਬਹਿ ਗਿਆ ਤਾਂ ਸਾਡੀ ਜ਼ਿੰਦਗੀ ਵੀ ਹੁਣੇ ਹੀ ਬਦਲ ਸਕਦੀ ਹੈ, ਬਦਲਾਅ ਆਣਾ ਸ਼ੁਰੂ ਹੋ ਸਕਦਾ ਹੈ। ਜਿੱਦਾਂ ਪਾਣੀ ਅੰਦਰ ਉਬਾਲ ਆਣਾ ਸ਼ੁਰੂ ਹੁੰਦਾ ਨਾ ਕੁਝ ਟਾਈਮ ਤੋਂ ਬਾਅਦ, ਇਸੇ ਤਰ੍ਹਾਂ ਇਨਸਾਨ ਦੇ ਜੀਵਨ 'ਚ ਵੀ ਬਦਲਾਅ ਆਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਇਨਸਾਨ ਸੰਤਾਂ ਦੇ ਵਚਨਾਂ ਨੂੰ ਆਪਣੇ ਦਿਲਾਂ 'ਚ ਬਿਠਾ ਲਵੇ। ਹੁਣ ਉਸ ਲਈ ਰੱਬ ਨੇ ਜਵਾਬ ਦਿੱਤਾ ਕਿ ਐ ਮੂਸਾ, ਤੂੰ ਕਹਿ ਰਿਹਾ ਹੈ ਕਿ ਐ ਪ੍ਰਮਾਤਮਾ ਤੂੰ ਹਰ ਜਗ੍ਹਾ ਹੈ, ਤੇਰੀ ਰਹਿਮਤ ਹਰ ਜਗ੍ਹਾ ਹੈ, ਫਿਰ ਵੀ ਹਰ ਜਗ੍ਹਾ ਤਕਲੀਫਾਂ ਦੁੱਖ ਕਿਉਂ ਹੈ? ਫਿਰ ਵੀ ਹਰ ਜਗ੍ਹਾ ਤਕਲੀਫਾਂ ਦੁੱਖ ਕਿਉਂ ਹੈ? ਤਾਂ ਐ ਮੂਸਾ ਹੁਣ ਸੁਣ, ਪਹਿਲੀ ਗੱਲ ਪਹਿਲੀ ਗੱਲ ਇਹ ਸੁਣ ਲਾ ਕਿ ਦੁਨੀਆ ਤੇ ਕਿਤੇ ਦੁੱਖ ਨਹੀਂ ਹੈ, ਦੁਨੀਆ ਤੇ ਕਿਤੇ ਦੁੱਖ ਨਹੀਂ ਹੈ। ਤੁਹਾਨੂੰ ਦੁੱਖ ਆਂਦਾ ਨਜ਼ਰ ਦੁਨੀਆ ਤੇ ਕਿਤੇ? ਬੰਦਾ ਕਹਿੰਦਾ ਉਹ ਗੁਲਾਬ ਦਾ ਫੁੱਲ ਨਜ਼ਰ ਆ ਰਿਹਾ ਹੈ ਜਾਂ ਉਹ ਚੰਦ ਸੂਰਜ ਸਿਤਾਰੇ ਨਜ਼ਰ ਆ ਰਹੇ, ਤਾਂ ਦੁੱਖ ਕਿਤੇ ਨਜ਼ਰ ਆਉਂਦਾ? ਉਹ ਬੈਠਾ ਦੁੱਖ ਆ ਰਿਹਾ ਨਜ਼ਰ। ਪਰਮਾਤਮਾ ਨੇ ਕਿਹਾ ਦੁੱਖ ਬਾਹਰ ਨਹੀਂ ਹੈ ਕਿਤੇ। ਜਦ ਵੀ ਇਨਸਾਨ ਦੁਖੀ ਹੁੰਦਾ ਤਾਂ ਦੁੱਖ ਉਹਦੇ ਅੰਦਰ ਹੁੰਦਾ ਹੈ। ਦਰਦ ਕਿੱਥੇ ਹੈ? ਅੰਦਰ ਹੈ ਜਾਂ ਬਾਹਰ? ਬੋਲੋ, ਜੇ ਬਾਹਰ ਹੋਵੇ ਤਾਂ ਦੂਜਿਆਂ ਨੂੰ ਵੀ ਨਜ਼ਰ ਆਵੇ। ਬੰਦਾ ਕਹਿੰਦਾ ਮੇਰਾ ਪੇਟ ਬੜਾ ਦੁਖਦਾ ਹੈ, ਪਰ ਦੇਖਣ ਵਾਲੇ ਨੂੰ ਪਤਾ ਨਹੀਂ ਲੱਗੇਗਾ, ਦੇਖਣ ਵਾਲਾ ਡਰਾਮਾ ਕਰਦਾ ਹੈ। ਪਰ ਕਹਿੰਦੇ ਨੇ ਜਿਸ ਤਨ ਲਾਗੇ ਸੋ ਤਨ ਜਾਣੇ। ਦੁੱਖ ਅੰਦਰ ਹੈ, ਦਰਦ ਅੰਦਰ ਹੈ, ਟੈਨਸ਼ਨ ਬਾਹਰ ਹੈ ਜਾਂ ਅੰਦਰ? ਕਿੱਥੇ ਚੱਲਦੀ ਹੈ ਟੈਨਸ਼ਨ? ਅੰਦਰ ਚੱਲਦੀ ਹੈ। ਕਿੱਥੇ ਚੱਲਦੀ ਹੈ ਚਿੰਤਾ? ਕਿੱਥੇ ਚੱਲਦੀ ਹੈ ਪਰੇਸ਼ਾਨੀ? ਬਾਹਰ ਚੱਲਦੀ ਹੈ ਜਾਂ ਅੰਦਰ? ਜੇ ਬਾਹਰ ਹੋਵੇ ਤਾਂ ਕਹਿਣਾ ਉਹ ਬੈਠੀ ਮੇਰੀ ਟੈਨਸ਼ਨ। ਕਈ ਵਾਰ ਨੱਥੂ ਲਾਲ ਵੀ ਕਹਿ ਦਿੰਦਾ ਹੈ। ਇੱਥੇ ਟੈਨਸ਼ਨ ਦੀ ਗੱਲ ਤੋਂ ਨੱਥੂ ਲਾਲ ਦੀ ਗੱਲ ਯਾਦ ਆ ਗਈ। ਨੱਥੂ ਲਾਲ ਨਾ ਦਿਮਾਗੀ ਤੌਰ ਤੇ ਥੋੜਾ ਪਰੇਸ਼ਾਨ ਹੋ ਗਿਆ ਕਾਫੀ ਦਿਨਾਂ ਤੋਂ। ਇੱਕ ਦਿਨ ਉਹਦੀ ਘਰ ਵਾਲੀ ਕਹਿੰਦੀ, ਚਲੋ ਜੀ ਤੁਹਾਨੂੰ ਡਾਕਟਰ ਕੋਲ ਦਿਖਾ ਕੇ ਲਿਆਂਦੇ ਆ।
ਹੁਣ ਡਾਕਟਰ ਦੇ ਕੋਲ ਚਲੇ ਗਏ। ਜਦੋਂ ਨੱਥੂ ਲਾਲ ਦੀ ਵਾਰੀ ਆਈ ਤਾਂ ਡਾਕਟਰ ਨੇ ਨੱਥੂ ਲਾਲ ਨੂੰ ਔਰ ਉਹਦੀ ਪਤਨੀ ਨੂੰ ਅੰਦਰ ਬੁਲਾਇਆ, ਜਿੱਥੇ ਟੇਬਲ ਸੀ ਡਾਕਟਰ ਦਾ। ਹੁਣ ਪਤਨੀ ਬੈਠੀ ਹੈ, ਪਤਨੀ ਨੇ ਪ੍ਰੋਬਲਮ ਦੱਸੀ ਤਾਂ ਡਾਕਟਰ ਨੇ ਕਿਹਾ, ਚੱਲ ਵੀ ਤੇਰੀ ਤੇਰਾ ਚੈੱਕਅਪ ਕਰਨਾ, ਪਰਦੇ ਦੇ ਪਿੱਛੇ ਆ ਜਾ ਅੰਦਰ। ਉਹਨੂੰ ਉਹਨੂੰ ਪਰਦੇ ਦੇ ਪਿੱਛੇ ਲੈ ਗਿਆ, ਉਹਦਾ ਚੈੱਕਅਪ ਕੀਤਾ ਮਸ਼ੀਨਾਂ ਮਸ਼ੀਨਾਂ ਲਾ ਕੇ, ਤਾਂ ਕਹਿਣ ਲੱਗਾ ਡਾਕਟਰ, ਯਾਰ ਕੋਈ ਬਹੁਤ ਬੜੀ ਟੈਨਸ਼ਨ ਤੇਰੇ ਪਿੱਛੇ ਲੱਗੀ ਹੋਈ ਹੈ, ਕੋਈ ਬਹੁਤ ਬੜੀ ਪਰੇਸ਼ਾਨੀ, ਪ੍ਰੋਬਲਮ ਤੇਰੇ ਪਿੱਛੇ ਲੱਗੀ ਹੋਈ ਹੈ। ਉਹ ਪ੍ਰੋਬਲਮ ਹੈ ਕੀ? ਨੱਥੂ ਲਾਲ ਕਹਿੰਦਾ, ਡਾਕਟਰ ਸਾਹਿਬ ਹੌਲੀ ਬੋਲੋ, ਬਾਹਰ ਹੀ ਬੈਠੀ ਹੈ, ਉਹਨਾਂ ਸੁਣ ਲਿਆ ਤਾਂ ਮੇਰੀ ਪ੍ਰੋਬਲਮ ਹੋਰ ਵੱਧ ਜਾਣੀ ਹੈ। ਹੁਣ ਕਈ ਨੱਥੂ ਲਾਲ ਵਰਗੇ ਹੁੰਦੇ, ਇਸ਼ਾਰਾ ਕਰਦੇ ਨਾ, ਬਾਹਰ ਹੀ ਬੈਠੀ ਹੈ ਮੇਰੀ ਪ੍ਰੋਬਲਮ। ਤੁਸੀਂ ਕਹਿੰਦੇ ਬਹੁਤ ਬੜੀ ਪ੍ਰੋਬਲਮ ਤੇਰੇ ਪਿੱਛੇ ਲੱਗੀ ਹੋਈ ਹੈ, ਮਾਰੇ ਕਈ ਸਾਲਾਂ ਤੋਂ ਲੱਗੀ ਹੈ, ਬਾਹਰ ਹੀ ਬੈਠੀ, ਹੌਲੀ ਬੋਲੋ, ਸੁਣ ਨਾ ਲਵੇ ਕਿਤੇ। ਸਮਝਦੇ ਹੋ ਕਿ ਨਹੀਂ? ਇਹ ਤਾਂ ਸਿਰਫ ਨੱਥੂ ਲਾਲ ਦੀ ਗੱਲ ਹੈ, ਪਰ ਜੇ ਇਨਸਾਨ ਨੂੰ ਪੁੱਛਿਆ ਜਾਵੇ ਤਾਂ ਤੁਸੀਂ ਦੱਸ ਸਕਦੇ ਹੋ ਮੇਰੀ ਪ੍ਰੋਬਲਮ ਇੱਥੇ ਬੈਠੀ, ਉੱਥੇ ਬੈਠੀ ਹੈ? ਨਹੀਂ, ਪ੍ਰੋਬਲਮ ਹਰ ਇਨਸਾਨ ਦੇ ਅੰਦਰ ਚੱਲਦੀ ਹੈ। ਹੁਣ ਤੁਸੀਂ ਕਹੋ ਜੀ ਮੈਨੂੰ ਆਹ ਪ੍ਰੋਬਲਮ ਹੈ, ਪਰੇਸ਼ਾਨੀ, ਕੋਈ ਕਹੇ ਦਿਖਾ ਕਿੱਥੇ ਹੈ, ਤੁਸੀਂ ਕਹਿਣਾ ਦਿਖਾਵਾਂਗੇ ਤਾਂ ਮੇਰੇ ਅੰਦਰ ਹੈ। ਹੁਣ ਇਹੀ ਗੱਲ ਇਸ਼ਾਰਾ ਉਹ ਰੱਬ ਨੇ ਕੀਤਾ ਕਿ ਬਾਹਰ ਕਿਤੇ ਵੀ ਕੋਈ ਤਕਲੀਫ, ਕੋਈ ਦੁੱਖ, ਕੋਈ ਪ੍ਰੋਬਲਮ, ਕੋਈ ਪਰੇਸ਼ਾਨੀ, ਕੋਈ ਚਿੰਤਾ ਹੈ ਹੀ ਨਹੀਂ। ਜਦ ਵੀ ਚਿੰਤਾ, ਟੈਨਸ਼ਨ, ਤਕਲੀਫ, ਦੁੱਖ, ਪਰੇਸ਼ਾਨੀ ਹੁੰਦੀ ਹੈ ਤਾਂ ਬੰਦੇ ਦੇ ਅੰਦਰ ਹੁੰਦੀ ਹੈ। ਕਿੱਥੇ ਹੁੰਦੀ ਹੈ? ਬੰਦੇ ਅੰਦਰ ਹੁੰਦੀ ਹੈ। ਇਸ ਲਈ ਮੂਸਾ ਮੈਂ ਹਰ ਜਗ੍ਹਾ ਹਾਂ, ਮੇਰਾ ਨੂਰ, ਮੇਰੀ ਰਹਿਮਤ ਹਰ ਜਗ੍ਹਾ ਹੈ। ਪਰ ਜਦੋਂ ਹਰ ਜਗ੍ਹਾ ਦੀ ਗੱਲ ਆਉਂਦੀ ਹੈ ਨਾ, ਤਾਂ ਜਿੱਥੇ ਮੇਰੀ ਰਹਿਮਤ ਹੈ ਉੱਥੇ ਕੋਈ ਪ੍ਰੋਬਲਮ ਨਹੀਂ ਹੈ, ਉੱਥੇ ਕੋਈ ਟੈਨਸ਼ਨ ਨਹੀਂ ਹੈ, ਉੱਥੇ ਕੋਈ ਚਿੰਤਾ ਨਹੀਂ ਹੈ। ਪਰ ਇਨਸਾਨ ਦੇ ਅੰਦਰ ਟੈਨਸ਼ਨ, ਅੰਦਰ ਚਿੰਤਾ, ਅੰਦਰ ਪ੍ਰੋਬਲਮ ਹੁੰਦੀ ਹੈ, ਔਰ ਉਹ ਵੀ ਉਹਦੇ ਹੁੰਦੀ ਹੈ ਜਿਹੜਾ ਮੈਨੂੰ ਅੰਦਰ ਮੰਨਦਾ ਹੀ ਨਹੀਂ ਹੈ, ਜਿਹੜਾ ਵਿਸ਼ਵਾਸ ਹੀ ਨਹੀਂ ਮੇਰੇ ਤੇ ਕਰਦਾ। ਇਹ ਗੱਲ ਬੜੀ ਸਮਝਣ ਵਾਲੀ ਹੈ, ਕਿਉਂਕਿ ਜਿਹਨੇ ਸਮਝ ਲਿਆ ਮੈਨੂੰ, ਜਿਹਨੇ ਜਾਣ ਲਿਆ ਮੈਨੂੰ ਕਿ ਮੈਂ ਉਹਦੇ ਅੰਦਰ ਵਸਦਾ ਹਾਂ, ਉਸ ਚੀਜ਼ ਤੇ ਜਿਸਨੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੱਤਾ, ਉਹਦੀਆਂ ਸਾਰੀਆਂ ਟੈਨਸ਼ਨਾਂ, ਸਾਰੀਆਂ ਪ੍ਰੋਬਲਮਾਂ ਉੱਥੋਂ ਵੀ ਦੂਰ ਹੋ ਜਾਂਦੀਆਂ ਹੈ, ਉਹਦੇ ਸਾਰੇ ਦੁੱਖ ਉੱਥੋਂ ਵੀ ਦੂਰ ਹੋ ਜਾਂਦੇ ਹੈ। ਕਿਉਂਕਿ ਬਾਹਰ ਦੀ ਗੱਲ ਹੋਰ ਹੈ ਤੇ ਇਨਸਾਨ ਦੇ ਅੰਦਰ ਦੀ ਗੱਲ ਹੋਰ ਹੈ। ਅੰਦਰ ਮੇਰਾ ਨੂਰ ਉਦੋਂ ਪ੍ਰਗਟ ਹੁੰਦਾ ਹੈ ਜਦੋਂ ਬੰਦਾ ਮੇਰੇ ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦਾ ਹੈ। ਸਮਝਦੇ ਹੋ ਕਿ ਨਹੀਂ? ਇਹਨੂੰ ਇਦਾਂ ਸਮਝ ਲਓ ਕਿ ਇੱਕ ਬੱਚਾ ਅਨਪੜ੍ਹ ਰਹਿ ਜਾਂਦਾ ਅਗਰ ਟੀਚਰ ਦੀ ਸੰਗਤ ਵਿੱਚ ਨਾ ਜਾਵੇ, ਤਾਂ ਜਦੋਂ ਟੀਚਰ ਦੀ ਸੰਗਤ ਵਿੱਚ, ਮਾਸਟਰ ਦੀ ਸੰਗਤ 'ਚ ਬੈਠਣਾ ਸ਼ੁਰੂ ਹੋ ਜਾਂਦਾ ਹੈ ਤਾਂ ਗਿਆਨ ਕਿੱਥੋਂ ਪੈਦਾ ਹੁੰਦਾ ਹੈ? ਬਾਹਰੋਂ ਆਉਂਦਾ ਕਿਤੇ ਉਹਦੇ ਅੰਦਰੋਂ? ਉਹਦੇ ਅੰਦਰੋਂ। ਟੀਚਰ ਬੋਲਦਾ ਹੈ ਤਾਂ ਉਹਦੇ ਅੰਦਰੋਂ ਚੀਜ਼ ਬਾਹਰ ਆਣੀ ਸ਼ੁਰੂ ਹੋ ਜਾਂਦੀ ਹੈ। ਤਾਂ ਜੇ ਅੰਦਰ ਹੀ ਬੰਦੇ ਦੇ ਸਮਝ ਨਾ ਹੋਵੇ ਸਮਝਣ ਵਾਲੀ, ਤਾਂ ਟੀਚਰ ਲੱਖ ਕੋਸ਼ਿਸ਼ ਕਰ ਲਵੇ, ਉਹ ਬਾਹਰੋਂ ਗਿਆਨ ਉਹਦੇ ਅੰਦਰ ਪਾ ਦੇਗਾ ਉਹ? ਜਰਾ ਜਵਾਬ ਦਿਓ ਸਾਨੂੰ। ਹੁਣ ਕਹੇ ਟੀਚਰ ਜੀ, ਮਾਸਟਰ ਜੀ, ਤੁਹਾਡੇ ਕੋਲ ਇੰਨੀਆਂ ਡਿਗਰੀਆਂ ਹੈ, ਆ ਸਾਡਾ ਬੇਵਕੂਫ ਬੱਚਾ, ਇਹ ਸਾਡਾ ਨਾ ਸਮਝ ਬੱਚਾ, ਪਾਗਲ ਬੱਚਾ, ਭਰ ਦਿਓ ਇਹਦੇ ਅੰਦਰ ਗਿਆਨ। ਤਾਂ ਟੀਚਰ ਨੇ ਕਹਿਣਾ, ਭਾਈ ਗਿਆਨ ਮੈਂ ਬਾਹਰੋਂ ਨਹੀਂ ਭਰ ਸਕਦਾ, ਅੰਦਰ ਸਮਝਣ ਵਾਲੀ ਬੁੱਧੀ ਵੀ ਹੋਣੀ ਚਾਹੀਦੀ ਹੈ, ਕਿਉਂਕਿ ਗਿਆਨ ਬੰਦੇ ਦੇ ਅੰਦਰ ਹੀ ਹੈ। ਜਿੱਦਾਂ ਪੱਥਰ ਦੇ ਅੰਦਰ ਹੀ ਹੈ ਮੂਰਤ, ਉਹ ਮੂਰਤ ਪ੍ਰਗਟ ਕਰਨ ਵਾਸਤੇ ਕਲਾਕਾਰ ਦੀ ਜ਼ਰੂਰਤ ਹੈ, ਜਿਹੜਾ ਚੋਟ ਮਾਰ ਕੇ ਪ੍ਰਗਟ ਕਰੇ। ਪਰ ਜੇ ਪੱਥਰ ਹੀ ਵੈਸਾ ਨਾ ਹੋਵੇ ਤਾਂ ਫਿਰ ਮੂਰਤੀਕਾਰ ਵੀ ਕੀ ਕਰੇਗਾ? ਸਮਝਦੇ ਹੋ ਕਿ ਨਹੀਂ? ਇਸ ਲਈ ਉਹ ਵੀ ਦੇਖਦੇ ਆ ਕਿ ਇਹਦੇ ਅੰਦਰੋਂ ਮੂਰਤ ਪ੍ਰਗਟ ਹੋ ਸਕਦੀ ਹੈ ਜਾਂ ਨਹੀਂ, ਕਿਉਂਕਿ ਸਭ ਕੁਝ ਤਾਂ ਅੰਦਰ ਹੀ ਹੈ। ਇਸ ਲਈ ਸਮਝਣਾ। ਸੋ ਪ੍ਰਮਾਤਮਾ ਨੇ ਕਿਹਾ, ਮੂਸਾ, ਇਹ ਦੁਨੀਆ ਤੇ ਇੰਨੇ ਦੁੱਖ ਇਸ ਲਈ ਹੈ ਕਿਉਂਕਿ ਇਨਸਾਨ ਦੇ ਅੰਦਰ ਵਿਸ਼ਵਾਸ ਘੱਟ ਹੈ ਤਾਂ ਸ਼ੰਕਾ ਜ਼ਿਆਦਾ ਹੈ। ਇਨਸਾਨ ਦੇ ਅੰਦਰ ਮੇਰਾ ਪ੍ਰੇਮ ਘੱਟ ਹੈ ਤਾਂ ਨਫ਼ਰਤ, ਕ੍ਰੋਧ ਜ਼ਿਆਦਾ ਹੈ। ਹੁਣ ਕ੍ਰੋਧ ਜਰਾ ਚੈੱਕ ਕਰੋ ਆਪਣੇ ਆਪ ਨੂੰ ਕਿ ਸਾਡੇ ਅੰਦਰ ਆਪਣੇ ਮਾਲਿਕ ਦਾ ਪ੍ਰੇਮ ਜ਼ਿਆਦਾ ਜਾਂ ਸਾਡੇ ਅੰਦਰ ਕ੍ਰੋਧ ਜ਼ਿਆਦਾ ਹੈ। ਗੱਲ ਗੱਲ ਤੇ ਸਾਡੇ ਅੰਦਰੋਂ ਪ੍ਰੇਮ ਬਾਹਰ ਨਿਕਲਦਾ ਜਾਂ ਗੱਲ ਗੱਲ ਤੇ ਸਾਡੇ ਅੰਦਰੋਂ ਕ੍ਰੋਧ ਬਾਹਰ ਨਿਕਲਦਾ ਹੈ? ਜੇ ਕ੍ਰੋਧ ਬਾਹਰ ਨਿਕਲਦਾ ਹੈ ਤਾਂ ਫਿਰ ਇਹਦਾ ਮਤਲਬ ਸਾਡੇ ਅੰਦਰ ਕ੍ਰੋਧ ਕੀ ਹੈ? ਜ਼ਿਆਦਾ ਹੈ। ਤਾਂ ਜੇ ਪ੍ਰੇਮ ਬਾਹਰ ਆਂਦਾ ਹੈ ਤਾਂ ਇਹਦਾ ਮਤਲਬ ਕ੍ਰੋਧ ਹੈ ਹੀ ਨਹੀਂ, ਅੰਦਰੋਂ ਪ੍ਰੇਮ ਹੀ ਆ ਰਿਹਾ ਹੈ। ਜਿੱਦਾਂ ਹੀ ਕਈ ਵਾਰ ਦੱਸੀਦਾ ਨਾ ਕਿ ਜੇ ਬੋਰੀ ਵਿੱਚ ਖੰਡ ਭਰੀ ਹੈ ਜਾਂ ਸ਼ੱਕਰ ਭਰੀ ਹੈ, ਕੋਈ ਸੂਆ ਮਾਰੇਗਾ ਤਾਂ ਕੀ ਬਾਹਰ ਆਏਗਾ? ਲੂਣ ਆਏਗਾ? ਕੋਈ ਰਾਖ ਆਏਗੀ? ਰੇਤ ਆਏਗੀ? ਬਜਰੀ ਆਏਗੀ? ਕੀ ਆਏਗਾ ਉਹਦੇ ਅੰਦਰੋਂ? ਕੋਈ ਸੂਆ ਵੀ ਮਾਰੇਗਾ, ਸੂਆ ਯਾਨੀ ਤੁਸੀਂ ਦੇਖਦੇ ਹੋ ਬੋਰੀਆਂ ਵਾਲਾ ਇੱਕ ਸੂਆ ਹੁੰਦਾ, ਕੋਈ ਉਹਨੂੰ ਛੇਦ ਕਰਕੇ ਸੂਏ ਨਾਲ ਹਿਲਾਏਗਾ ਵੀ ਨਾ ਤਾਂ ਅੰਦਰੋਂ ਸ਼ੱਕਰ ਹੀ ਬਾਹਰ ਆਣੀ ਹੈ, ਕਿਉਂਕਿ ਬੋਰੀ ਅੰਦਰ ਭਰੀ ਹੀ ਸ਼ੱਕਰ ਹੈ। ਹੁਣ ਇਨਸਾਨ ਗੱਲ ਪ੍ਰੇਮ ਦੀ ਕਰਦਾ ਹੈ, ਗੱਲ ਵਿਸ਼ਵਾਸ ਦੀ ਗੱਲ ਕਰਦਾ ਹੈ, ਪਰ ਅੰਦਰੋਂ ਬਾਹਰ ਕੀ ਆਂਦਾ ਹੈ? ਗਾਲੀਆਂ, ਨਿੰਦਿਆ, ਨਫ਼ਰਤ, ਕ੍ਰੋਧ, ਸ਼ੰਕਾਵਾਂ। ਸਮਝਣਾ ਜ਼ਰਾ ਸਾਰੇ ਜੀ। ਇਸ ਲਈ ਸਭ ਤੋਂ ਪਹਿਲੀ ਗੱਲ ਜੋ ਪ੍ਰਮਾਤਮਾ ਨੇ ਮੂਸਾ ਨੂੰ ਕਹੀ ਕਿ ਮੂਸਾ, ਮੇਰੀ ਰਹਿਮਤ ਹਰ ਜਗ੍ਹਾ ਹੈ, ਮੈਂ ਵੀ ਹਰ ਜਗ੍ਹਾ ਹਾਂ, ਪਰ ਫਿਰ ਵੀ ਇਨਸਾਨ ਦੁਖੀ ਹੈ। ਉਹਦੇ ਦੁੱਖ ਦਾ ਕਾਰਨ ਹੈ ਕਿ ਉਹ ਮੇਰੇ ਤੇ ਵਿਸ਼ਵਾਸ ਨਹੀਂ ਕਰਦਾ, ਮੇਰੇ ਨਾਲ ਪਿਆਰ ਨਹੀਂ ਕਰਦਾ, ਉਹਦੇ ਅੰਦਰ ਸ਼ੰਕਾ ਜ਼ਿਆਦੇ ਹੈ, ਉਹਦੇ ਅੰਦਰ ਚਿੰਤਾ ਜ਼ਿਆਦੇ ਹੈ, ਤਾਂ ਵਿਸ਼ਵਾਸ ਦੀ ਬਹੁਤ ਕਮੀ ਹੈ। ਅਗਰ ਇਨਸਾਨ ਸ਼ੰਕਾ ਛੱਡ ਕੇ, ਅਗਰ ਇਨਸਾਨ ਬੇਵਿਸ਼ਵਾਸੀ ਛੱਡ ਕੇ ਮੇਰੇ ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦੇਵੇ ਤਾਂ ਉਹਦੇ ਦੁੱਖ ਪਲਾਂ 'ਚ ਹੀ ਖਤਮ ਹੋ ਸਕਦੇ। ਇਹ ਸਮਝ ਲੈਣਾ ਸਾਰਿਆਂ ਨੇ। ਇਹ ਗੱਲ ਮੂਸਾ ਨੂੰ ਕਹੀ ਪ੍ਰਮਾਤਮਾ ਨੇ ਕਈ ਹਜ਼ਾਰ ਸਾਲ ਪਹਿਲਾਂ, ਔਰ ਇਹ ਗੱਲ ਸਾਬਿਤ ਕੀਤੀ ਵਿਗਿਆਨ ਨੇ। ਇੱਕ ਰੂਸੀ ਵਿਗਿਆਨਿਕ ਹੋਏ ਹੈ ਪਵਲਵ, ਜਿਹਨਾਂ ਦਾ ਨਾਮ ਸੀ, ਕੀ ਨਾਮ ਸੀ? ਪਵਲਵ, ਸ਼ਾਇਦ ਪੂਰਾ ਨਾਮ ਇਵਾਨ ਪਵਲਵ। ਜਰਾ ਸਮਝਣਾ, ਰੂਸੀ ਵਿਗਿਆਨਿਕ ਸੀ ਔਰ ਉਹਨਾਂ ਨੇ ਰਿਸਰਚ ਕੀਤੀ। ਉਹਨਾਂ ਨੇ ਮਨ ਦੇ ਬਾਰੇ ਦੱਸਿਆ ਕਿ ਇਹ ਮਾਈਂਡ ਦੀ ਕੰਡੀਸ਼ਨਿੰਗ ਬੰਦੇ ਨੇ ਕਿੱਦਾਂ ਕੀਤੀ ਹੋਈ ਹੈ, ਇਹ ਮਨ ਦੇ ਹਾਲਾਤ ਕੀ ਹੁੰਦੇ ਹੈ। ਇਸ ਲਈ ਪਵਲਵ ਥਿਉਰੀ ਬਾਰੇ ਜਰਾ ਤੁਸੀਂ ਸਮਝਣਾ ਜ਼ਰਾ, ਉਹਨਾਂ ਨੇ ਜੋ ਆਪਣੀ ਥਿਉਰੀ ਵਿੱਚ ਦੱਸਿਆ ਹੈ। ਉਹਨਾਂ ਨੇ ਕੁੱਤੇ ਤੇ ਰਿਸਰਚ ਕੀਤੀ।
ਇਹ ਰੂਸੀ ਵਿਗਿਆਨਿਕ, ਰੂਸ ਦੇ, ਰਸ਼ੀਆ ਦੇ ਵਿਗਿਆਨਿਕ ਪਵਲੋਵ, ਉਹਨਾਂ ਨੇ ਇੱਕ ਕੁੱਤੇ ਤੇ ਰਿਸਰਚ ਕੀਤੀ। ਕਿਹੜੀ ਰਿਸਰਚ ਸੀ, ਜ਼ਰਾ ਸਮਝਣਾ। ਇਹ ਉਹੀ ਗੱਲ ਹੈ ਜੋ ਖੁਦਾ ਮੂਸਾ ਨੂੰ ਕਹਿ ਰਹੇ ਹੈ ਔਰ ਪਵਲੋਵ ਨੇ ਆਪਣੀ ਥਿਉਰੀ ਅੰਦਰ ਸਾਬਿਤ ਕਰਕੇ ਦੱਸਿਆ। ਔਰ ਅੱਜ ਵੀ ਤੁਸੀਂ ਉਹਨਾਂ ਦੀ ਥਿਉਰੀ ਬਾਰੇ ਪੜ੍ਹ ਸਕਦੇ ਹੋ। ਜਿੱਦਾਂ ਨਿਊਟਨ ਦੇ ਨਿਯਮ ਪੜ੍ਹਦੇ ਹੋ, ਆਇਨਸਟਾਈਨ ਨੇ ਕੋਈ ਗੱਲਾਂ ਦੱਸੀਆਂ ਹੈ ਜਾਂ ਥਾਮਸ ਐਡੀਸਨ ਨੇ ਕੁਝ ਦੱਸਿਆ ਹੈ, ਤੁਸੀਂ ਉਹਨਾਂ ਦੀ ਜੀਵਨੀ ਨੂੰ ਦੇਖ ਕੇ ਜਾਣ ਸਕਦੇ ਹੋ ਉਹਨਾਂ ਨੇ ਕੀ ਬੋਲਿਆ ਹੈ। ਤਾਂ ਪਵਲੋਵ ਦੇ ਬਾਰੇ ਵੀ, ਉਹਦੀ ਥਿਉਰੀ ਬਾਰੇ ਵੀ ਤੁਸੀਂ ਸਮਝ ਸਕਦੇ ਹੋ, ਜਿਹਨੂੰ ਡੌਗ ਥਿਉਰੀ ਕਿਹਾ ਗਿਆ। ਕੀ ਉਹਨਾਂ ਨੇ ਸਾਬਿਤ ਕੀਤਾ? ਬੰਦੇ ਦੇ ਮਨ ਦੀ ਹਾਲਤ ਬਾਰੇ ਦੱਸਿਆ ਕਿ ਬੰਦੇ ਦੇ ਮਨ ਦੀ ਹਾਲਤ ਕੀ ਹੈ। ਉਹਨਾਂ ਨੇ ਕੀ ਟੈਸਟ ਕੀਤਾ ਇੱਕ ਡੌਗ ਤੇ, ਕੁੱਤੇ ਤੇ, ਕਿ ਉਹਨਾਂ ਨੇ ਕੁੱਤੇ ਨੂੰ ਲਿਆ ਔਰ ਕੁੱਤੇ ਨੂੰ ਆਪਣੇ ਕੋਲ ਰੱਖਿਆ। ਹੁਣ ਜ਼ਰਾ ਸਮਝਣਾ, ਕੁੱਤੇ ਨੂੰ ਰੱਖਿਆ। ਹੁਣ ਜਦੋਂ ਕੁੱਤੇ ਦੇ ਭੋਜਨ ਕਰਨ ਦਾ ਟਾਈਮ ਆਣਾ ਤਾਂ ਉਹਨਾਂ ਨੇ ਕੀ ਕਰਨਾ? ਸਿੱਧਾ ਭੋਜਨ ਉਹਦੇ ਸਾਹਮਣੇ ਨਹੀਂ ਰੱਖਣਾ, ਖਾਣਾ ਉਹਦੇ ਸਾਹਮਣੇ ਰੱਖਣਾ, ਥੋੜਾ ਦੂਰ ਰੱਖਣਾ। ਕੁੱਤੇ ਨੇ ਜਦੋਂ ਖਾਣੇ ਨੂੰ ਦੇਖਣਾ, ਉਹਦੇ ਮੂੰਹ 'ਚ ਕੀ ਆਣਾ? ਲਾਰ ਆਣੀ ਸ਼ੁਰੂ ਹੋ ਜਾਣੀ ਹੈ, ਜੀਭ 'ਚੋਂ ਪਾਣੀ ਟਪਕਣਾ ਸ਼ੁਰੂ ਹੋ ਜਾਣਾ। ਹੁਣ ਕਹਿੰਦੇ ਜਦੋਂ ਉਹਦੇ ਮੂੰਹ 'ਚੋਂ ਪਾਣੀ ਟਪਕਣਾ, ਉਹਨਾਂ ਨੇ ਥਾਲੀ ਅੱਗੇ ਕਰ ਦੇਣੀ, ਕੁੱਤੇ ਨੇ ਖਾਣਾ ਖਾਣਾ। ਹੁਣ ਇਸੇ ਤਰ੍ਹਾਂ ਕੁਝ ਦਿਨ ਉਹਨਾਂ ਨੇ ਇਦਾਂ ਖਾਣਾ ਰੱਖਣਾ ਔਰ ਕੁੱਤੇ ਦੇ ਮੂੰਹ 'ਚੋਂ ਪਾਣੀ ਯਾਨੀ ਲਾਰ ਆਣੀ ਸ਼ੁਰੂ ਹੋ ਜਾਣੀ, ਫਿਰ ਖਾਣਾ ਉਹਨੂੰ ਦੇਣਾ। ਹੁਣ ਕੁਝ ਦਿਨ ਜਦੋਂ ਦੇਖਿਆ ਕਿ ਹੁਣ ਕੁੱਤੇ ਨੂੰ ਪਤਾ ਲੱਗ ਗਿਆ ਖਾਣਾ ਰੱਖਣਾ ਹੈ, ਮੇਰੇ ਮੂੰਹ 'ਚ ਲਾਰ ਤਾਂ ਆਣੀ ਆਣੀ ਹੈ, ਕਿਉਂਕਿ ਬੰਦੇ ਨੂੰ ਭੁੱਖ ਲੱਗੀ ਹੋਵੇ ਤਾਂ ਪਾਣੀ ਨੂੰ ਦੇ- ਖਾਣੇ ਨੂੰ ਦੇਖ ਕੇ ਉਹਦੇ ਮੂੰਹ 'ਚ ਪਾਣੀ ਦਾ ਆਣਾ ਹੀ ਸ਼ੁਰੂ ਹੋ ਜਾਂਦਾ ਹੈ। ਹੁਣ ਖਾਣਾ ਸਾਹਮਣੇ ਵੀ ਨਾ ਹੋਵੇ ਨਾ, ਭੁੱਖਾ ਬੰਦਾ ਖਿਆਲ ਹੀ ਕਰਨ ਲੱਗ ਜਾਵੇ। ਆ ਹੁਣੇ ਕੋਈ ਪੰਜ ਸੱਤ ਵਧੀਆ ਵਧੀਆ ਆਈਟਮਾਂ ਦੇ ਨਾਮ ਲਈਏ, ਸ਼ਾਇਦ ਬੈਠੇ ਬੈਠੇ ਤੁਹਾਨੂੰ ਵੀ ਭੁੱਖ ਲੱਗਣੀ ਸ਼ੁਰੂ ਹੋ ਜਾਵੇ ਔਰ ਸਤਸੰਗ ਵਾਸਤੇ ਤਾਂ ਲੰਗਰ ਘਰ ਨੂੰ ਦੌੜੋ ਹੈਂ। ਇਸ ਲਈ ਦੱਸ ਰਹੇ ਆ ਬੰਦੇ ਦੇ ਮਨ ਦੀ ਹਾਲਤ। ਇਦਾਂ ਹੁੰਦਾ ਕਿ ਨਹੀਂ? ਤਾਂ ਹੀ ਤਾਂ ਬੰਦਾ ਕਹਿੰਦਾ ਯਾਰ ਮੂੰਹ 'ਚ ਪਾਣੀ ਆ ਗਿਆ ਨਾਮ ਸੁਣ ਕੇ। ਇਦਾਂ ਕਿਹਨਾਂ ਕਿਹਨਾਂ ਕਿਹਾ ਜ਼ਿੰਦਗੀ 'ਚ ਕਦੀ ਕਿਹਾ ਕਿ ਨਹੀਂ ਤੁਸੀਂ? ਜੇ ਨਾ ਕਿਹਾ, ਹੱਥ ਖੜਾ ਕਰੋ, ਪਤਾ ਲੱਗੇ ਕਿ ਇਦਾਂ ਗੱਲ ਕਦੀ ਨਾ ਕਦੀ ਬਚਪਨ 'ਚ ਹੋਈ ਹੋਵੇ, ਜਵਾਨੀ 'ਚ ਹੋਈ ਹੋਵੇ, ਹੁਣ ਹੋਈ ਹੋਵੇ। ਉਹ ਯਾਰ ਆਹ ਖਾਣਾ ਬਾਰੇ ਸੋਚ ਕੇ, ਆਹ ਚੀਜ਼ ਬਾਰੇ ਸੋਚ ਕੇ ਤਾਂ ਮੂੰਹ 'ਚ ਪਾਣੀ ਆ ਗਿਆ। ਹੁਣ ਇਹੀ ਚੀਜ਼, ਹੁਣ ਉਹਨੂੰ ਜਦੋਂ ਕੁਝ ਦਿਨ ਇੱਦਾਂ ਹੀ ਖਾਣਾ ਦਿੱਤਾ, ਹੁਣ ਪਵਲੋਵ ਨੇ ਉਹਦੇ ਨਾਲ ਕੀ ਜੋੜਿਆ? ਹੁਣ ਉਹਨਾਂ ਨੇ ਉਹਦੇ ਨਾਲ ਇੱਕ ਘੰਟੀ ਜੋੜ ਦਿੱਤੀ ਕਿ ਬੈਲ, ਕਿ ਜਦੋਂ ਕੁੱਤੇ ਅੱਗੇ ਖਾਣਾ ਰੱਖਣਾ, ਨਾਲ ਬੈਲ ਵਜਾਣੀ। ਕੀ ਵਜਾਣੀ? ਬੈਲ, ਘੰਟੀ ਵਜਾਣੀ। ਹੁਣ ਜਦੋਂ ਘੰਟੀ ਵੱਜਣੀ, ਖਾਣਾ ਸਾਹਮਣੇ ਹੋਣਾ, ਕੁੱਤੇ ਦੇ ਮੂੰਹ 'ਚ ਪਾਣੀ ਆਣਾ, ਉਹਨਾਂ ਨੇ ਖਾਣਾ ਅੱਗੇ ਕਰ ਦੇਣਾ, ਕੁੱਤੇ ਨੇ ਖਾਣਾ। ਹੁਣ ਕੁਝ ਦਿਨ ਇਦਾਂ ਹੀ ਉਹਨਾਂ ਨੇ ਜਦੋਂ ਵੀ ਖਾਣਾ ਰੱਖਣਾ, ਨਾਲ ਬੈਲ ਜ਼ਰੂਰ ਵਜਾਣੀ। ਜਦੋਂ ਬੈਲ ਵੱਜਣੀ, ਖਾਣਾ ਰੱਖਣਾ, ਕੁੱਤੇ ਦੇ ਮੂੰਹ 'ਚ ਪਾਣੀ ਆਣਾ ਔਰ ਉਹਨੂੰ ਥਾਲੀ ਦੇਣੀ ਖਾਣ ਨੂੰ।
ਹੁਣ ਕੁਝ ਦਿਨ ਤੋਂ ਬਾਅਦ ਉਹਨਾਂ ਨੇ ਫਿਰ ਕੀ ਕੀਤਾ? ਸਿਰਫ ਕੱਲੀ ਬੈਲ ਵਜਾਈ, ਖਾਣਾ ਸਾਹਮਣੇ ਨਹੀਂ ਰੱਖਿਆ। ਪਰ ਹੁਣ ਕੀ ਹੋਇਆ? ਜਿੱਦਾਂ ਹੀ ਬੈਲ ਵੱਜੀ, ਕੁੱਤੇ ਦੇ ਮਾਈਂਡ ਦੀ ਕੰਡੀਸ਼ਨਿੰਗ ਹੋ ਚੁੱਕੀ ਸੀ। ਹੁਣ ਬੈਲ ਸੁਣਦੇ ਹੀ ਕੁੱਤੇ ਦੇ ਮੂੰਹ 'ਚ ਪਾਣੀ ਆਣਾ ਸ਼ੁਰੂ ਹੋ ਗਿਆ, ਕਿਉਂਕਿ ਜੁੜ ਚੁੱਕਾ ਸੀ ਕਿ ਬੈਲ ਵੱਜਦੇ ਹੀ ਖਾਣਾ ਮੇਰੇ ਸਾਹਮਣੇ ਆਣਾ ਹੈ। ਜਿੱਦਾਂ ਬੱਚਿਆਂ ਅੰਦਰ ਜੁੜ ਜਾਂਦਾ ਨਾ, ਉਹ ਸਕੂਲ ਦੀ ਬੈਲ ਵੱਜਦੇ ਛੁੱਟੀ ਹੋ ਗਈ, ਛੁੱਟੀ, ਦੌੜਨਾ ਹੈ ਉਹਨਾਂ ਨੇ, ਕਿਉਂਕਿ ਬੰਦੇ ਅੰਦਰ ਇੱਕ ਚੀਜ਼ ਜੁੜ ਜਾਂਦੀ ਹੈ। ਹੁਣ ਜ਼ਰਾ ਸਮਝਣਾ, ਹੁਣ ਖਾਣਾ ਸਾਹਮਣੇ ਨਹੀਂ ਹੈ ਔਰ ਬੈਲ ਦਾ ਲਾਰ ਦੇ ਨਾਲ ਕੋਈ ਸੰਪਰਕ ਹੈ ਹੀ ਨਹੀਂ। ਹੁਣ ਦੱਸੋ, ਕਦੀ ਇਦਾਂ ਹੁੰਦਾ ਕਿਤੇ ਘੰਟੀ ਵੱਜਦੀ ਹੋਵੇ, ਤੁਹਾਡੇ ਮੂੰਹ 'ਚ ਪਾਣੀ ਆ ਜਾਵੇ? ਫਿਰ ਉਹ ਤਾਂ ਫਿਰ ਜਾਨਵਰ। ਹੁਣ ਬੈਲ ਦਾ ਔਰ ਕੁੱਤੇ ਦੀ ਲਾਰ ਦਾ ਕੋਈ ਲਿੰਕ ਹੈ ਨਹੀਂ, ਦੂਰ ਦੂਰ ਤੱਕ ਕੋਈ ਸੰਬੰਧ ਨਹੀਂ ਹੈ, ਪਰ ਕੁੱਤੇ ਦੇ ਮਾਈਂਡ ਨੇ ਗੱਲ ਨੂੰ ਜੋੜ ਦਿੱਤਾ। ਕਿਹੜੀ ਨੂੰ? ਕਿ ਜਦੋਂ ਬੈਲ ਵੱਜਣੀ ਹੈ, ਉਦੋਂ ਮੈਨੂੰ ਖਾਣਾ ਮਿਲਣਾ ਹੈ। ਉਹ ਬੈਲ ਨੂੰ ਸੁਣ ਕੇ ਖਾਣੇ ਨਾਲ ਜੁੜ ਜਾਂਦਾ ਹੈ ਔਰ ਖਾਣੇ ਬਾਰੇ ਯਾਦ ਕਰਕੇ ਉਹਦੇ ਮੂੰਹ 'ਚ ਲਾਰ ਆਣੀ ਸ਼ੁਰੂ ਹੋ ਜਾਂਦੀ ਹੈ। ਖਾਣਾ ਉੱਥੇ ਹੈ ਨਹੀਂ, ਪਰ ਬੈਲ ਦਾ ਅਸਰ ਉਹਦੇ ਮਾਈਂਡ ਤੇ ਇਹ ਹੁੰਦਾ ਹੈ ਕਿ ਉਹਦੀ ਬਾਡੀ 'ਚੋਂ ਉਹ ਐਕਸ਼ਨ ਲੈਣਾ ਸ਼ੁਰੂ ਕਰ ਦਿੰਦੀ ਹੈ, ਉਹ ਲਾਰ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਇਹਨੂੰ ਕਹਿੰਦੇ ਪਵਲਵ ਥਿਉਰੀ, ਡੌਗ ਥਿਉਰੀ ਪਵਲਵ ਦੀ, ਰੂਸੀ ਵਿਗਿਆਨਿਕ ਦੀ। ਫਿਰ ਉਹਨੇ ਕੀ ਦੱਸਿਆ? ਉਹਨੇ ਇਸ ਥਿਉਰੀ ਤੋਂ ਕੀ, ਜਿੱਦਾਂ ਕਹਿੰਦੇ ਨਾ ਕਿ ਇਹ ਤੋਂ ਕੀ ਸਿੱਖਿਆ ਲਈ ਕਿ ਇਨਸਾਨ ਦਾ ਮਾਈਂਡ ਚੀਜ਼ ਵਿੱਚ ਕੁਝ ਨਹੀਂ ਹੁੰਦਾ, ਬੈਲ ਵਿੱਚ ਕੁਝ ਵੀ ਹੈ ਨਹੀਂ, ਪਰ ਕੁੱਤੇ ਦੇ ਮਾਈਂਡ ਨੇ ਬੈਲ ਦੇ ਨਾਲ ਖਾਣੇ ਨੂੰ ਜੋੜ ਦਿੱਤਾ ਤਾਂ ਉਹਦਾ ਅਸਰ ਉੱਤੇ ਹੋਣਾ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਹਰ ਇਨਸਾਨ ਹਰ ਚੀਜ਼ ਦੇ ਨਾਲ ਆਪਣੇ ਮਾਈਂਡ ਨੂੰ ਇਦਾਂ ਜੋੜ ਦਿੰਦਾ ਹੈ, ਉਹ ਚੀਜ਼ 'ਚ ਕੋਈ ਅਸਰ ਨਹੀਂ ਹੁੰਦਾ, ਪਰ ਇਨਸਾਨ ਦਾ ਮਾਈਂਡ ਆਪ ਸੋਚ ਕੇ ਉਹ ਚੀਜ਼ ਦਾ ਅਸਰ ਆਪਣੇ ਅੰਦਰ ਪੈਦਾ ਕਰਨਾ ਸ਼ੁਰੂ ਕਰ ਦਿੰਦਾ ਹੈ। ਹੁਣ ਫਰਜ਼ ਕਰੋ ਇੱਕ ਨਿੰਬੂ ਪਿਆ ਹੈ, ਉਹਦੇ ਆਲੇ ਦੁਆਲੇ ਮਿਰਚਾਂ ਪਈਆਂ ਹੈ, ਨਾ ਮਿਰਚਾਂ 'ਚ ਕੁਛ ਹੈ, ਨਾ ਨਿੰਬੂ 'ਚ ਕੁਛ ਹੈ, ਪਰ ਤੁਹਾਨੂੰ ਬਚਪਨ ਤੋਂ ਦੱਸਿਆ ਗਿਆ ਇਹ ਟੂਣਾ ਹੁੰਦਾ ਹੈ, ਇਹ ਬੁਰਾ ਹੁੰਦਾ ਹੈ। ਹੁਣ ਬੁਰਾ ਹੁੰਦਾ ਹੈ, ਇਹ ਟੂਣਾ ਹੁੰਦਾ ਹੈ, ਇਹਦੇ ਨਾਲ ਮਾੜਾ ਹੋ ਸਕਦਾ ਹੈ। ਹੁਣ ਇਹ ਚੀਜ਼ ਨਿੰਬੂ 'ਚ ਨਹੀਂ ਹੈ, ਮਿਰਚ 'ਚ ਨਹੀਂ ਹੈ, ਪਰ ਕਿਤੇ ਨਾ ਕਿਤੇ ਤੁਹਾਡੇ ਮਾਈਂਡ ਦੀ ਕੰਡੀਸ਼ਨਿੰਗ ਹੋ ਚੁੱਕੀ ਹੈ, ਤੁਹਾਡਾ ਮਾਈਂਡ ਉੱਥੇ ਸੈੱਟ ਹੋ ਚੁੱਕਾ ਹੈ ਕਿ ਜਦੋਂ ਮੈਂ ਮਿਰਚਾਂ ਨਿੰਬੂ ਇਦਾਂ ਦੇਖਣਾ ਪਿਆ, ਥੱਲੇ ਸੰਧੂਰ ਦੇਖਣਾ ਹੈ, ਚੂੜੀਆਂ ਦੇਖਣੀਆਂ ਹੈ, ਤਾਂ ਮੇਰੇ ਮਾਈਂਡ ਨੇ ਕੀ ਕਹਿਣਾ ਹੈ? ਇਹ ਬੁਰਾ ਹੈ, ਟੂਣਾ ਹੈ। ਹੁਣ ਜਦੋਂ ਮਾਈਂਡ ਨੇ ਸੋਚ ਲਿਆ ਤਾਂ ਸਾਡੇ ਸਰੀਰ ਨੇ ਉਦਾਂ ਦੇ ਐਕਸ਼ਨ ਲੈਣੇ ਸ਼ੁਰੂ ਕਰ ਦੇਣੇ ਆ, ਜਿੱਦਾਂ ਘੰਟੀ ਦੀ ਆਵਾਜ਼ ਸੁਣ ਕੇ ਕੁੱਤਾ ਲਾਰ ਮੂੰਹ ਚੋਂ ਟਪਕਾ ਰਿਹਾ, ਹਾਲਾਂਕਿ ਲਾਰ ਦਾ ਉਹਦੇ ਨਾਲ ਕੋਈ ਲਿੰਕ ਨਹੀਂ ਹੈ, ਕਿਉਂਕਿ ਜੋੜ ਦਿੱਤਾ ਉਹਨੇ, ਪਤਾ ਘੰਟੀ ਵੱਜਣ ਤੇ ਖਾਣਾ ਮਿਲਣਾ ਹੈ। ਇੱਦਾਂ ਬੰਦਾ ਵੀ ਕੀ ਕਰਦਾ ਹੈ? ਉਹ ਆਹ ਚੀਜ਼ ਦੇਖ ਲਈਏ, ਮਾੜੀ ਹੁੰਦੀ ਹੈ, ਨਹੀਂ ਤਾਂ ਪਰਮਾਤਮਾ ਦੀ ਦੁਨੀਆ ਤੇ ਮਾੜਾ ਕੁਝ ਵੀ ਨਹੀਂ ਹੈ। ਬੋਲੋ, ਸਮਝਦੇ ਹੋ ਕਿ ਨਹੀਂ?
ਮਾੜਾ ਕੁਝ ਵੀ ਨਹੀਂ ਹੈ ਪਰਮਾਤਮਾ ਦੇ ਸੰਸਾਰ ਤੇ ਬਣਾਏ ਹੋਏ ਤੇ। ਪਰ ਬੰਦਾ ਕੀ ਹੈ? ਡੌਗ ਥਿਉਰੀ, ਕਿ ਜਿੱਦਾਂ ਡੌਗ ਨੇ ਘੰਟੀ ਨਾਲ ਖਾਣੇ ਨੂੰ ਜੋੜ ਲਿ- ਜੋੜ ਲਿਆ ਕਿ ਹੁਣ ਘੰਟੀ ਵੱਜੀ, ਖਾਣਾ ਮਿਲਣਾ ਹੈ, ਔਰ ਸੋਚ ਕੇ ਮੂੰਹ ਚ ਲਾਰ ਆ ਗਈ। ਇਦਾਂ ਬੰਦਾ ਕੀ ਕਰਦਾ ਹੈ? ਉਹ ਆਹ ਚੀਜ਼ ਕਿਸੇ ਨੇ ਮਾੜੀ ਰੱਖ ਦਿੱਤੀ, ਕਿਸੇ ਨੇ ਜੁੱਤੀ ਮੇਰੇ ਘਰ ਅੱਗੇ ਰੱਖਤੀ, ਕਿਸੇ ਨੇ ਪਾਣੀ ਛਿੜਕਾ ਦਿੱਤਾ, ਕਿਸੇ ਨੇ ਇਦਾਂ ਕਰ ਦਿੱਤਾ। ਪਾਣੀ 'ਚ ਕੁਝ ਵੀ ਨਹੀਂ ਹੈ, ਪਾਣੀ ਤਾਂ ਰੱਬ ਦਾ ਰੂਪ ਹੈ, ਕਿਉਂਕਿ ਹਰ ਜਗ੍ਹਾ ਤਾਂ ਪ੍ਰਮਾਤਮਾ ਹੈ। ਪਰ ਜਦੋਂ ਅਸੀਂ ਸੋਚ ਲਿਆ ਇਹ ਪਾਣੀ ਨੇ ਹੁਣ ਬੁਰਾ ਇਫੈਕਟ ਮੇਰੇ ਤੇ ਪਾਣਾ ਹੈ, ਤਾਂ ਪਾਣੀ 'ਚ ਕੁਝ ਨਹੀਂ ਹੈ। ਉਹ ਸਾਡੇ ਮਨ ਦੀ ਕੰਡੀਸ਼ਨਿੰਗ ਹਾਲਤ ਐਸੀ ਹੋ ਚੁੱਕੀ ਹੈ ਕਿ ਮਨ ਹੀ ਸਾਡੇ ਸਰੀਰ 'ਚੋਂ, ਜਿੱਦਾਂ ਉੱਥੇ ਲਾਰ ਨਿਕਲਦੀ ਹੈ ਕੁੱਤੇ ਦੇ ਅੰਦਰੋਂ, ਇੱਥੇ ਬਿਮਾਰੀ ਨਿਕਲਣੀ ਹੈ ਸ਼ੁਰੂ ਹੋ ਜਾਣੀ ਹੈ, ਇੱਥੇ ਚਿੰਤਾ ਨਿਕਲਣੀ ਸ਼ੁਰੂ ਹੋ ਜਾਣੀ ਹੈ, ਇੱਥੇ ਟੈਨਸ਼ਨ ਨਿਕਲਣੀ ਸ਼ੁਰੂ ਹੋ ਜਾਣੀ, ਮੇਰਾ ਬੁਰਾ ਹੋਣਾ, ਮੇਰਾ ਬੁਰਾ ਹੋਣਾ। ਤਾਂ ਜਦੋਂ ਤੁਸੀਂ ਸੋਚ ਹੀ ਲਿਆ ਮੇਰਾ ਬੁਰਾ ਹੋਣਾ ਹੈ, ਤਾਂ ਫਿਰ ਤੁਹਾਡਾ ਬੁਰਾ ਹੋ ਕੇ ਹੀ ਰਹਿਣਾ ਹੈ, ਕਿਉਂਕਿ ਜਿੱਦਾਂ ਦੀ ਤੁਹਾਡੀ ਸੋਚ ਹੁੰਦੀ ਹੈ, ਉਦਾਂ ਦਾ ਅਸਰ ਤੁਹਾਡੇ ਜੀਵਨ ਤੇ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਸਮਝ ਲੈਣਾ ਸਾਰਿਆਂ ਨੇ। ਇਸ ਲਈ ਜਦੋਂ ਕੋਈ ਦੇਖੋ ਨਾ ਪਾਣੀ ਛਿੜਕਾ ਰਹੇ ਹੋ, ਭਾਈ ਵਧੀਆ ਕੀਤਾ ਕਿ ਅੱਜ ਕੱਲ੍ਹ ਗਰਮੀ ਬਹੁਤ ਹੈ, ਪਾਣੀ ਦੀ ਲੋੜ ਸੀ, ਮੈਨੂੰ ਵੀ ਛਿੜਕਾਣਾ ਹੀ ਪੈਣਾ ਸੀ, ਉਹਨਾਂ ਛਿੜਕਾ ਤਾਂ ਵਧੀਆ ਗੱਲ ਹੈ, ਮਾੜੀ ਗੱਲ ਹੋਈ? ਸਮਝਦੇ ਹੋ ਕਿ ਨਹੀਂ? ਇਸ ਲਈ ਅਸੀਂ ਤਾਂ ਕਈ ਵਾਰ ਦੱਸੀਦਾ, ਇੱਥੇ ਵੀ ਗੱਲ ਚੱਲ ਰਹੀ ਹੈ ਤਾਂ ਦੱਸਾਂਗੇ ਕਿ ਘਰ ਦੇ ਮੂਹਰੇ ਨਿੰਬੂ ਰੱਖਦੇ ਫਲਾਣਾ, ਚੱਕੋ ਉਹਨੂੰ, ਸ਼ਿਕੰਜਵੀ ਬਣਾ ਕੇ ਪੀ ਲਓ, ਵੈਸੇ ਵੀ ਗਰਮੀ 'ਚ ਵਿਟਾਮਿਨ ਸੀ ਦੀ ਲੋੜ ਹੁੰਦੀ ਹੈ। ਸਮਝਦੇ ਹੋ ਕਿ ਨਹੀਂ? ਉਹ ਅਸੀਂ ਤਾਂ ਕਈ ਵਾਰ ਤਾਂ ਵੈਸੇ ਤਾਂ ਕਿਸੇ ਦੀ ਕਰਨ ਦੀ ਹਿੰਮਤ ਹੈ ਨਹੀਂ, ਪਰ ਕਈ ਵਾਰ ਚੁਰਾਹੇ ਚੁਰਾਹੇ ਦੇਖੀ ਨਾ, ਦੇਖ ਲਓ ਸਾਫ਼ ਸੁਥਰਾ ਤਾਂ ਚੱਕ ਲਓ, ਕੀੜੀਆਂ ਕੁੜੀਆਂ ਨਹੀਂ ਲੱਗਾ ਚੱਕ ਲਓ ਭਾਈ, ਕਿਉਂ ਪੈਸੇ ਵੇਸਟ ਕਰਨੇ? ਰੱਬ ਦੀ ਬਣਾਈ ਹਰ ਚੀਜ਼ ਬੜੀ ਕੀਮਤੀ ਹੈ। ਸਮਝਦੇ ਹੋ ਕਿ ਨਹੀਂ? ਆਪਣੇ ਮਾਈਂਡ ਦੀ ਕੰਡੀਸ਼ਨਿੰਗ ਕੀ ਰੱਖਣੀ ਹੈ ਅਸੀਂ? ਆਪਣੇ ਮਾਈਂਡ ਨੂੰ ਸੈੱਟ ਕਿੱਥੇ ਕਰਨਾ ਹੈ ਕਿ ਹਰ ਜਗ੍ਹਾ ਮੇਰਾ ਮਾਲਿਕ ਮੇਰੇ, ਹਰ ਜਗ੍ਹਾ ਉਹੀ ਤਾਂ ਹੈ, ਔਰ ਜਿੱਥੇ ਮੇਰਾ ਮਾਲਿਕ ਹੈ ਉੱਥੇ ਬੁਰਾ ਨਹੀਂ, ਉਹਦੀ ਰਹਿਮਤ ਹੀ ਮੇਰੇ ਤੱਕ ਆਏਗੀ। ਸਮਝਦੇ ਹੋ?